ਲੁਧਿਆਣਾ ਵਾਸੀਆਂ ਨੂੰ ਮਿਲੀ ਗਰਮੀ ਤੋਂ ਰਾਹਤ। ਜਿੱਥੇ ਕਿ ਹਰ ਜਗ੍ਹਾ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਸੀ, ਲੁਧਿਆਣਾ ਵਾਸੀ ਮੀਂਹ ਦੇ ਇੰਤਜ਼ਾਰ ਦੇ ਵਿੱਚ ਸਨ। ਮੀਂਹ ਤਾਂ ਆ ਗਿਆ, ਪਰ ਸੜਕਾਂ ਨੱਕੋ ਨੱਕ ਪਾਣੀ ਦੇ ਨਾਲ ਭਰ ਗਈਆਂ। ਲੁਧਿਆਣਾ ਸਮਾਰਟ ਸਿਟੀ ਦੇ ਵਜੋਂ ਜਾਣਿਆ ਜਾਂਦਾ ਹੈ, ਪਰ ਸਮਾਰਟ ਸਿਟੀ ਕਿਤੇ ਨਾ ਕਿਤੇ ਇਹਨਾਂ ਕਾਰਨਾਂ ਕਰਕੇ ਪਿੱਛੇ ਰਹਿ ਜਾਂਦੀ ਹੈ। ਗਰਮੀ ਤੋਂ ਤਾਂ ਬੜੀ ਰਾਹਤ ਮਿਲ ਗਈ, ਲੋਕ ਬਹੁਤ ਖੁਸ਼ ਨੇ। ਬੱਚਿਆਂ ਦੇ, ਬਜ਼ੁਰਗਾਂ ਦੇ, ਹਰ ਇੱਕ ਦੇ ਅੱਜ ਜਦੋਂ ਠੰਡੀ ਠੰਡੀ ਹਵਾ ਆ ਰਹੀ ਹੈ ਤਾਂ ਹਰ ਇੱਕ ਦੇ ਮੂੰਹ ਤੇ ਖੁਸ਼ੀ ਹੈ। ਪਰ ਉੱਥੇ ਜਦੋਂ ਆਪਾਂ ਲੁਧਿਆਣਾ ਦੇ ਚੰਡੀਗੜ ਰੋਡ ਜਾਂ ਕਿਸੇ ਹੋਰ ਰੋਡ ਦੀ ਵੀ ਗੱਲ ਕਰ ਰਹੀਏ, ਹਰ ਜਗ੍ਹਾ ਪਾਣੀ ਨਾਲ ਨੱਕੋ ਨੱਕ ਭਰਿਆ ਹੋਇਆ ਹੈ। ਤੁਸੀਂ ਵੀ ਦੇਖੋ ਚੰਡੀਗੜ ਰੋਡ ਲੁਧਿਆਣਾ ਦੀਆਂ ਲਾਈਵ ਤਸਵੀਰਾਂ, ਜਿੱਥੇ ਕਿ ਪਾਣੀ ਲੋਕਾਂ ਦੀਆਂ ਦੁਕਾਨਾਂ ਦੇ ਵਿੱਚ ਵੜਨ ਨੂੰ ਤਿਆਰ ਹੈ, ਪਰ ਪਾਣੀ ਦਾ ਕੋਈ ਸੁਚੱਜਾ ਨਿਕਾਸ ਨਹੀਂ। ਲੋਕਾਂ ਨੂੰ ਆਪਣੇ ਕੱਪੜੇ ਲੋਰਾਂ ਜਾਂ ਆਪਾਂ ਲੇਡੀਜ਼ ਦੇਖ ਸਕਦੇ ਹਾਂ ਜਿਨ੍ਹਾਂ ਨੂੰ ਆਪਣੀਆਂ ਲੱਤਾਂ ਦੇ ਉੱਪਰ ਕੱਪੜੇ ਚੱਕ ਕੇ ਸੜਕਾਂ ਕ੍ਰੋਸ ਕਰਨੀਆਂ ਪੈ ਰਹੀਆਂ ਨੇ, ਕਿਉਂਕਿ ਪਾਣੀ ਨੱਕੋ ਨੱਕ ਭਰਿਆ ਹੋਇਆ। ਜਿੱਥੇ ਲੋਕਾਂ ਨੂੰ ਲੰਘਣ ਦੇ ਵਿੱਚ ਦਿੱਕਤ ਹੋ ਰਹੀ ਹੈ, ਉੱਥੇ ਹੀ ਟ੍ਰੈਫਿਕ ਜਾਮ ਬੜਾ ਲੱਗ ਜਾਂਦਾ ਹੈ ਲੁਧਿਆਣੇ ਦੀਆਂ ਸੜਕਾਂ ਤੇ। ਪਰ ਅੱਜ ਕੁਝ ਖਾਸ ਕਾਰਨ ਰਹੇ ਨੇ, ਕਿਉਂਕਿ ਪਾਣੀ ਮੀਂਹ ਤਾਂ ਆ ਗਿਆ, ਲੋਕ ਖੁਸ਼ ਨੇ, ਪਰ ਦੂਜੇ ਪਾਸੇ ਲੋਕ ਇੱਕ ਦੁਵਿਧਾ ਦੇ ਵਿੱਚ ਆ ਜਾਂਦੇ ਨੇ ਕਿ ਜਦੋਂ ਲੁਧਿਆਣੇ ਦੇ ਵਿੱਚ ਮੀਂਹ ਤਾਂ ਆਊਗਾ, ਮੌਸਮ ਤੋਂ ਤਾਂ ਖੁਸ਼ੀ ਮਿਲੂਗੀ ਹੀ ਮਿਲੂਗੀ, ਪਰ ਉੱਥੇ ਦੂਜੀ ਦੁਖਦਾਈ ਇਹ ਗੱਲ ਹੋ ਜਾਂਦੀ ਹੈ ਕਿ ਪਾਣੀ ਤਾਂ ਸੜਕਾਂ ਤੇ ਭਰਨਾ ਹੁੰਦਾ, ਕਿਉਂਕਿ ਸਵੇਰ ਦਾ ਟਾਈਮ ਆ, ਹਰ ਇੱਕ ਨੇ ਆਪਣੇ ਕਾਰੋਬਾਰ ਲਈ ਜਾਣਾ ਹੁੰਦਾ ਹੈ, ਜਾਂ ਕਿਸੇ ਨੇ ਆਪਣੀ ਦੁਕਾਨ ਖੋਲ੍ਹਣੀ ਹੁੰਦੀ ਹੈ, ਜਾਂ ਕਿਸੇ ਨੇ ਆਪਣੇ ਨੌਕਰੀ ਪੇਸ਼ੇ ਵਾਲੇ ਬੰਦੇ ਨੇ ਆਪਣੇ ਕੰਮ ਤੇ ਜਾਣਾ ਹੁੰਦਾ। ਪਰ ਉੱਥੇ ਇੱਕ ਜੇ ਆਪਾਂ ਕਹਿ ਦਈਏ ਬਹੁਤ ਸਾਰੇ ਆਵਾਜਾਈ ਸਾਧਨ ਨੇ, ਪਰ ਜਦੋਂ ਘਰ ਦੇ ਕਹਿੰਦੇ ਗੇਟ ਖੋਲ੍ਹੋ ਤਾਂ ਮੂਹਰੇ ਪਾਣੀ ਹੋਵੇ ਤਾਂ ਬਹੁਤ ਝਮੱਕਾ ਜਿਹਾ ਹੀ ਪੈ ਜਾਂਦਾ ਅੱਖ ਨੂੰ, ਯਾਰ ਮੀਂਹ ਤੋਂ ਤਾਂ ਰਾਹਤ ਮਿਲ ਗਈ, ਪਰ ਲੰਘਣਾ ਔਖਾ ਹੋ ਜਾਂਦਾ ਸੜਕਾਂ ਤੇ। ਤੁਹਾਨੂੰ ਦਿਖਾ ਰਹੇ ਹਾਂ ਕਿ ਗੱਡੀਆਂ ਦੇਖੋ ਕਿਵੇਂ ਪਾਣੀ ਦੇ ਵਿੱਚ ਡੁੱਬੀਆਂ ਨੇ। ਜਿਹੜਾ ਹੁਣ ਬੰਦਾ ਗੱਡੀ ਕੱਢੇਗਾ, ਅਕਸਰ ਨੂੰ ਉਹਨੂੰ ਆਪਣੇ ਪੈਰ ਤਾਂ ਗੰਦੇ ਕਰਨੇ ਪਏਗੇ। ਚਲੋ ਆਪਾਂ ਫਿਰ ਵੀ ਕਹਿ ਦਿੰਦੇ ਹਾਂ ਕਿ ਲੁਧਿਆਣਾ ਵਾਸੀਆਂ ਨੂੰ ਜਿੱਥੇ ਮੀਂਹ ਦੇ ਕਾਰਨ ਰਾਹਤ ਮਿਲੀ ਹੈ, ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹਰੇਕ ਜਗ੍ਹਾ ਮੀਂਹ ਪੈ ਰਿਹਾ ਸੀ। ਲੁਧਿਆਣਾ ਵਾਸੀ ਅਕਸਰ ਉਡੀਕ ਦੇ ਵਿੱਚ ਰਹਿ ਜਾਂਦੇ ਨੇ ਮੀਂਹ ਦੀ ਤੇ, ਪਰ ਉੱਥੇ ਹੀ ਇੱਕ ਉਡੀਕ ਦੇ ਵਿੱਚ ਹੋਰ ਰਹਿ ਜਾਂਦੇ ਨੇ ਕਿ ਘਰਾਂ ਦੇ ਬਾਹਰ ਪਾਣੀ ਜ਼ਰੂਰ ਖੜੇਗਾ। ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜੋ ਲਿਫਾਫੇ ਨੇ, ਕਚਰਾ ਹੈ, ਉਹ ਪਾਈਪਾਂ ਜੋ ਨਿਕਾਸੀ ਪਾਈਪਾਂ ਨੇ ਉਸ ਦੇ ਵਿੱਚ ਫਸ ਜਾਂਦਾ ਹੈ। ਕਿਤੇ ਨਾ ਕਿਤੇ ਨਿਕਾਸ ਆ ਉਹ ਪਾਣੀ ਦਾ, ਉਹ ਨਹੀਂ ਸੁਚੱਜੇ ਢੰਗ ਨਾਲ ਹੋ ਪਾਉਂਦਾ ਤੇ ਸੜਕਾਂ ਤੇ ਪਾਣੀ ਖੜ੍ਹ ਜਾਂਦਾ ਹੈ। ਪਾਈਪਾਂ ਦੀ ਬਲੋਕੇਜ ਕਹਿ ਸਕਦੇ ਹਾਂ, ਗਟਰਾਂ ਬੰਦ ਹੋ ਸਕਦੇ ਨੇ ਜਾਂ ਚੱਕਣੇ ਵਾਲੇ ਹੋਣਗੇ, ਉਸੇ ਕਾਰਨ ਕਰਕੇ ਲੋਕਾਂ ਨੂੰ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੀ ਦੇਖੋ ਲੁਧਿਆਣੇ ਤੋਂ ਚੰਡੀਗੜ ਰੋਡ ਦੀਆਂ ਲਾਈਵ ਤਸਵੀਰਾਂ।